ਲੈ ਵੀ ਇੱਕ ਤੁਹਾਨੂੰ ਦੋ ਮੱਝਾਂ ਦਿਖਾਉਂਦੇ ਆ। ਮੱਝਾਂ ਦੋਨੇ ਬਹੁਤ ਟੌਪ ਦੀਆਂ ਮੱਝਾਂ ਨੇ। ਪਸ਼ੂ ਮੰਡੀ ਰਾਮਪੁਰਾ ਫੂਲ, ਤਰੀਕ 1 ਚੌਥਾ ਮਹੀਨਾ 2025, 2025 ਦੀ ਪਹਿਲੀ ਚੌਥੇ ਮਹੀਨੇ ਦੀ ਇਹ ਪਹਿਲੀ ਮੰਡੀ ਹੈ ਜੀ, ਪਸ਼ੂ ਮੰਡੀ ਰਾਮਪੁਰਾ ਫੂਲ। ਦੋ ਨਗ ਦਿਖਾਉਂਦੇ ਆ ਤੁਹਾਨੂੰ, ਬਹੁਤ ਟੌਪ ਕੁਆਲਿਟੀ ਦੀਆਂ ਮੱਝਾਂ। ਪਹਿਲਾਂ ਇੱਕ ਨੰਬਰ ਵਾਲੀ ਤੇ ਨਿਗਾਹ ਮਾਰੋ, ਨੀਲੀ ਰਾਵੀ ਦੇ ਵਿੱਚ ਮੱਝ ਪੈਂਦੀ ਆ। ਹਵਾਨਾ ਹੂਨਾ ਦੇਖੋ, ਬਹੁਤ ਜ਼ਿਆਦਾ ਟੌਪ ਦਾ ਤਿਆਰ ਕਰਿਆ। ਦੇਖੋ ਹਵਾਨਾ ਨਾਲ ਵੀ ਜੀ ਜ਼ਰੂਰ ਆ। ਤੇ ਦੇਖੋ ਥਣ ਥੁਣ ਦੇਖੋ ਯਾਰ, ਥਣ ਥੁਣ ਬਹੁਤ ਸੋਹਣਾ ਕੱਢਿਆ ਤੇ ਬਾਡੀ ਬਣਤਰ ਦੀ ਵੀ ਬਾਕਮਾਲ ਆ। ਦੇਖੋ ਬਾਕਮਾਲ ਬਾਡੀ ਬਣਤਰ ਦੀ ਆ, ਕੱਦ ਵਜਨ ਦੀ ਚੰਗੀ ਆ ਤੇ ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ ਬਈ ਮੱਝ ਦੀ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਬਿਲਕੁਲ ਸਾਫ਼ ਹਵਾਨਾ। ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਤੋਰ ਕੇ ਦਿਖਾਉਂਦੇ ਤੁਹਾਨੂੰ, ਤੁਰਦੀ ਨੂੰ ਜੱਜ ਕਰ ਲਿਓ ਮੱਝ ਨੂੰ। ਨੀਲੀ ਰਾਵੀ ਦੇ ਵਿੱਚ ਮੱਝ ਪੈਂਦੀ ਆ, ਚਾਰੋਂ ਪੈਰ ਚਿੱਟੇ, ਪੂਛ ਚਿੱਟੀ ਤੇ ਮੱਥੇ 'ਚ ਦੇਖੋ ਫੂਲ। ਬੋਡੀ ਢਾਂਚਾ ਦੇਖੋ ਯਾਰ ਮੱਝ ਦਾ, ਬਾਕਮਾਲ ਢਾਂਚਾ ਮੱਝ ਦਾ। ਤੇ ਅੱਖਾਂ 'ਚ ਜਵਾਬ ਹੈ ਨਹੀਂ ਪਰ ਬਈ ਮੱਝ ਦੇ ਅੱਖਾਂ ਦਾ ਜਵਾਬ ਹੈ ਨਹੀਂ, ਵੈਸੇ ਨੀਲੀ ਰਾਵੀ 'ਚ ਪੈਂਦੀ ਆ। ਤੇ ਦੇਖੋ ਬਣਤਰ ਦੇਖੋ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਆ ਤੇ ਬਾਡੀ ਬਣਤਰ ਕੰਨੀਓ ਲਾਜਵਾਬ ਆ ਬਈ। ਦੇਖੋ ਤੁਰਦੀ ਨੂੰ ਜੱਜ ਕਰ ਲਿਓ ਇੱਕ ਵਾਰੀ, ਦੇਖੋ ਬਾਕਮਾਲ ਬਣਤਰ ਆ ਯਾਰ ਝੋਟੀ ਦੀ। ਦੇਖੋ ਇੱਥੋਂ ਦੇਖੋ ਯਾਰ, ਹਵਾਨਾ ਹਵੂਨਾ ਦੇਖੋ ਸਾਈਡ ਤੋਂ, ਬਿਲਕੁਲ ਸਾਫ਼ ਹਵਾਨਾ, ਬਿਲਕੁਲ ਸਾਫ਼ ਥਣ ਹਵਾਨੇ ਦੀ ਆ। ਦੇਖੋ ਥਣ ਥੁਣ ਦਾ ਸਾਈਜ਼ ਬਹੁਤ ਸੋਹਣਾ ਤੇ ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ ਬਈ। ਗੈਪ ਗੂਪ ਬਹੁਤ ਚੰਗਾ ਥਣਾਂ ਦਾ, ਗੈਪ ਜਿਹੜਾ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ ਤੁਸੀਂ। ਬਿਲਕੁਲ ਸਾਫ਼ ਥਣ ਹਵਾਨਾ, ਨਾਲ ਪਿੱਛੀ ਜੀ ਜ਼ਰੂਰ ਆ। ਤੇ ਜਾਣਕਾਰੀ ਸਾਰੀ ਜਿਹੜੀ ਦੀ ਆਪਾਂ ਬਾਈ ਤੋਂ ਲਵਾਂਗੇ, ਕਿਹੜਾ ਸੂਆ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਮੁੱਲ ਆ। ਇੱਕ ਵਾਰੀ ਆ 2 ਨੰਬਰ ਵਾਲੀ ਤੇ ਵੀ ਨਿਗਾਹ ਮਾਰ ਲਿਓ, ਜਾਣਕਾਰੀ ਇਕੱਠੀਆਂ ਦੀ ਵੀ ਲੈ ਲਾਂਗੇ ਆਪਾਂ। 2 ਨੰਬਰ ਵਾਲੀ ਮੀਣੀ ਆ ਬਈ, ਸਿੰਗ ਹਲਦੇ ਆ ਤੇ ਬਾਡੀ ਢਾਂਚੇ ਦੀ ਗੱਲ ਕਰੀਏ ਤਾਂ ਬਹੁਤ ਚੰਗਾ ਬਾਡੀ ਢਾਂਚਾ ਇਹਦਾ ਵੀ। ਦੇਖੋ ਹਵਾਨਾ ਹਵੂਨਾ ਕਰਮ ਵਾਲੀ ਨੇ ਇਹਨੇ ਵੀ ਬਹੁਤ ਸੋਹਣਾ ਤਿਆਰ ਕਰਿਆ। ਦੇਖੋ ਮੀਣੀ ਮੱਝ ਆ ਬਈ, ਚੰਗੀ ਬਾਡੀ ਬਣਤਰ ਦੀ ਆ ਤੇ ਪਿੱਠ ਪੁੜੇ ਦੀ ਬਣਤਰ ਇਹਦੀ ਵੀ ਬਾਕਮਾਲ ਆ ਬਈ। ਬਿਲਕੁਲ ਸਾਫ਼ ਥਣ ਹਵਾਨਾ, ਫੁੱਲ ਗੈਪ ਵਾਲੀ ਥਣ ਇਹਨੂੰ ਲੱਗਿਆ ਹੋਇਆ ਬਈ। ਦੇਖੋ ਗੈਪ ਜਿਹੜਾ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆ, ਫੁੱਲ ਕੱਦ ਵਜਣ ਦੀ ਆ। ਤੇ ਪਹਿਲਾਂ ਇੱਕ ਨੰਬਰ ਵਾਲੀ ਦੀ ਜਾਣਕਾਰੀ ਲੈ ਲਈ ਆਪਾਂ ਬਾਈ ਤੋਂ, ਕਿਹੜਾ ਸੂਆ ਸੂਈ ਆ, ਕਿੰਨਾ ਕੁ ਦੁੱਧ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਨਾਂ ਦੱਸ ਦਿਓ।
ਨਾਂ ਰਿਤਿਕ ਸ਼ਰਮਾ ਜੀ।
ਤੇ ਜੀ ਪਿੰਡ ਕਿਹੜਾ ਬਾਈ?
ਮਲੋਟ ਜੀ।
ਮਲੋਟ ਸ਼ਹਿਰ, ਠੀਕ ਆ।
ਹਾਂਜੀ।
ਇਹ ਜਿਹੜੀ ਆਪਾਂ ਬਾਈ ਨੀਲੀ ਰਾਵੀ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਸੂਈ ਨੂੰ ਅੱਜ 8 ਦਿਨ ਹੋ ਗਏ ਜੀ।
8 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਆ ਬਾਈ ਇਹ?
ਬੱਚਾ ਕੱਟਾ ਜੀ।
ਬੱਚਾ ਮਗਰ ਕੱਟਾ ਜੀ, 8 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ 8 ਦਿਨਾਂ ਦੀ ਸੂਈ ਥੱਲੇ ਤੇ ਬਾਈ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਜੀ ਥੱਲੇ 14 ਕਿਲੋ ਤਿਆਰ ਆ।
14 ਕਿਲੋ।
ਦੋ ਡੰਗ ਤਿੰਨ ਡੰਗ ਮਤਲਬ ਡੱਬੇ ਮਰਵਾ ਦਾਂਗੇ।
ਚਾਰ ਟਾਈਮ ਚੋਲੋ ਜੀ।
ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਪੂਰੀ?
ਚੋਣ ਬਹੁਤ ਪੋਲਾ ਲੱਗਾ ਜੀ।
ਠੀਕ ਆ। ਤੇ ਜਾਇਜ਼ ਜਿਹਾ ਭਾਅ ਕੀ ਰੱਖਦਾ ਫਿਰ ਇਹਦਾ ਆਪਾਂ?
ਇਹ ਤਿੰਨ ਦੀ ਦੇ ਦਾਂਗੇ ਜੀ।
3 ਲੱਖ। ਮਾਨਤਾਨ ਹੋ ਜੂ ਵਿੱਚੋਂ?
ਹਾਂ, ਮਾਨਤਾਨ ਮੌਕੇ ਤੇ ਕਰ।
ਠੀਕ ਆ। ਫੋਨ ਨੰਬਰ ਬਾਈ ਆਪਣਾ?
88470 ਜੀ, 30938 ਜੀ।
ਠੀਕ ਆ। ਠੀਕ ਆ ਜੀ, ਇਹ ਫੋਨ ਨੰਬਰ ਆ ਬਾਈ ਦਾ। 3 ਲੱਖ ਮੁੱਲ, ਮਾਨਤਾਨ ਵਿੱਚੋਂ ਫੁੱਲ ਹੋ ਜੂਗਾ। ਨੀਲੀ ਰਾਵੀ ਚ ਪੈਂਦੀ ਹੈ। ਤੇ ਅੱਗੇ 2 ਨੰਬਰ ਵਾਲੀ ਜਿਹੜੀ ਆਪਾਂ ਮੀਣੀ ਦਿਖਾਈ ਸੀ, ਇਹਦੀ ਜਾਣਕਾਰੀ ਲੈਣੀ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਵੀ ਦੂਜਾ ਹੀ ਹੈ ਜੀ।
ਇਹ ਵੀ ਦੂਜਾ ਸੂਆ ਸੂਈ ਹੈ।
ਹਾਂਜੀ, ਇਹਨੂੰ ਅੱਜ ਸੂਈ ਨੂੰ 10 ਦਿਨ ਹੋ ਗਏ ਜੀ।
ਕਿੰਨੇ ਦਿਨਾਂ ਦੀ ਬਾਈ? ਇਹਨੂੰ 10 ਦਿਨ ਹੋ ਗਏ। ਤੇ ਇਹਦੇ ਮਗਰ ਬੱਚਾ ਕੀ ਆ ਬਾਈ? ਆਹ ਇਹਦੇ ਮਗਰ ਬੱਚਾ ਬਾਈ ਕੱਟੀ ਆ।
ਇਹਦੇ ਕੱਟੀ ਹੈ ਜੀ ਮਗਰ।
10 ਦਿਨ ਸੂਈ ਨੂੰ ਹੋ ਗਏ। ਤੇ ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਇਹਦੇ ਥੱਲੇ 15 ਕਿਲੋ ਤਿਆਰ ਹੈ ਜੀ।
15 ਕਿਲੋ।
ਹਾਂਜੀ, ਚੋਣ ਬਹੁਤ ਚੰਗਾ ਜੀ।
ਚੋਣ ਚੂਣ ਇਹਦਾ ਵੀ ਚੰਗਾ ਤੇ ਸਿੰਗ ਹਲ ਜਾ ਬਾਈ ਦੀ ਮੀਣੀ ਦੇ।
ਹਾਂਜੀ ਹਾਂਜੀ, ਸਿੰਘ
ਠੀਕ ਆ। ਤੇ ਚਵਾਈ ਚੂਈ ਦੀ ਪੋਲੀ ਆ ਬਾਈ ਪੂਰੀ ਹੈ?
ਬਹੁਤ ਬਹੁਤ ਚੰਗਾ ਚੋਣ ਆ ਜੀ, ਬਹੁਤ ਚੰਗਾ ਜੀ।
ਠੀਕ ਆ। ਤੇ ਇਹਦਾ ਰੇਟ ਕੀ ਰੱਖਿਆ ਬਾਈ ਜਾਇਜ਼?
ਇਹਦਾ 185 ਹੈ ਜੀ, 85,000।
1,85,000। ਮਾਨਤਾ ਨਹੀਂ ਜੋ ਵੀ ਹੋ ਜੂ।
ਮਾਨਤਾਨ ਹੋ ਜੂਗਾ ਜੀ।
ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਬਾਈ ਆਪਣਾ।
88470 ਜੀ, 30938 ਜੀ।
ਠੀਕ ਆ ਬਾਈ। ਠੀਕ ਆ। ਇਹ ਤੋਂ ਇਲਾਵਾ ਹੋਰ ਵੀ ਪਸ਼ੂ ਹੁੰਦੇ ਆ ਬਾਈ ਆਪਣੇ ਕੋਲੇ?
ਹਾਂਜੀ ਹਾਂਜੀ, ਘਰੇ ਹੁੰਦੇ ਪਸ਼ੂ 10-12 ਵਿਕਰੀ ਵਾਲੇ ਜੀ।
ਠੀਕ ਆ। ਲੈ ਬਈ ਬਾਈ ਕੋਲੇ ਇਹਨਾਂ ਤੋਂ ਇਲਾਵਾ ਹੋਰ ਵੀ ਮੱਝਾਂ ਜਿਹੜੀਆਂ ਵਿਕਰੀ ਵਾਲੀਆਂ ਘਰ ਹੁੰਦੀਆਂ, ਤੇ ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਈ ਤਾਂ ਬਾਈ ਨਾਲ ਜਿਹੜਾ ਬਣਾ ਲਿਓ ਸੰਪਰਕ। ਜਾਨਵਰ ਆ ਵੀ ਬਾਈ ਦੇ ਦੋਨੇ ਹੀ ਚੰਗੇ ਆ ਜੀ। ਲੈ ਵੀ ਇੱਕ ਤੁਹਾਨੂੰ ਮੱਝ ਦਿਖਾਉਂਦੇ ਆ। ਮੱਝ ਬਹੁਤ ਟੌਪ ਕੁਆਲਿਟੀ ਦੀ ਆ ਯਾਰ, ਸਿਰਾ ਮੱਝ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ। ਲੇਵਾ ਲੂਵਾ ਦੇਖੋ ਕਰਮ ਵਾਲੀ ਦਾ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਬਾਈ।
ਹਰ ਐਤਵਾਰ। ਸੌਰੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਬਾਈ ਆਪਣਾ?
ਨਰਦੇਵ ਸਿੰਘ ਜੀ।
ਨਰਦੇਵ ਸਿੰਘ। ਕਿਹੜਾ ਪਿੰਡ ਹੈ ਬਾਈ?
ਲਿਆਉਣ
ਵਿਆਉਣ, ਬਠਿੰਡੇ ਦੇ ਨਾਲ।
ਬਠਿੰਡੇ ਨਾਲ ਬਾਬਾ ਫਰੀਦ ਕਾਲਜ ਆਪਣੇ ਪਿੰਡ ਆ ਮੁਕਤਸਰ ਰੋਡ।
ਫਿਰ ਤਾਂ ਮੇਰਾ ਗਵਾਂਢੀ ਆ ਬਾਈ ਓਏ, ਸੇਮੀਆਂ ਪਿੰਡ ਆ ਮੇਰਾ।
ਕਿਹੜਾ ਪਿੰਡ ਆ ਬਾਈ? ਇਹ ਤਾਂ ਜਮਾ ਗੁਆਂਢੀ ਹੈ।
ਹੋਰ ਬਾਈ ਠੀਕ ਹੈ?
ਬਹੁਤ
ਤੇ ਅੱਜ ਬਾਈ ਕੀ ਲੈ ਕੇ ਆਏ ਹੋ ਇੱਥੇ?
ਮੱਝ ਲੈ ਕੇ ਆਇਆ ਬਾਈ।
ਮੱਝ ਵੇਚਣ ਵਾਸਤੇ ਲੈ ਕੇ ਆਏ ਆਪਾਂ, ਠੀਕ ਹੈ। ਤੇ ਲਓ ਜੀ, ਆਪਾਂ ਪਹਿਲਾਂ ਮੱਝ ਦਿਖਾ ਦਈਏ ਬਾਈ ਦੀ।
ਲੇਵਾ ਲੂਵਾ ਬੜਾ ਚੰਗਾ ਬਾਈ ਮੱਝ ਦਾ, ਦੇਖੋ ਯਾਰ, ਫੁੱਲ ਗੈਪ ਵਾਲਾ ਬਾਈ, ਦੇਖੋ ਫੁੱਲ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ।
ਹਾਂ, ਤੋਰ ਕੇ ਦਿਖਾਓ। ਬਹੁਤ ਸੋਹਣੀ ਮੱਝ ਆ ਬਾਈ। ਤੇ ਪਹਿਲਾਂ ਆਪਾਂ ਤੋਰਾ ਚੈੱਕ ਕਰਦੇ ਆ ਮੱਝ ਦਾ।
ਲੈ ਵੀ ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ।
ਬਾਈ ਤੀਜਾ ਦਿਨ ਸੂਈ ਨੂੰ ਆ, 15 ਲੀਟਰ ਬੋਲਾ ਤਿਆਰ ਆ।
ਸਿੰਗਾਂ ਦੀ ਜ਼ਰੂਰ ਖੁੱਲੀ ਆ, ਪਰ ਬਾਡੀ ਮੁਤਾਬਕ ਜੱਜਦਾ ਸਿੰਘ।
ਚੈੱਕ ਕਰੋ ਵੀਰੇ, ਥਣ
ਸਿੰਗਾਂ ਦੀ ਜ਼ਰੂਰ ਖੁੱਲੀ ਆ, ਬਾਡੀ ਮੁਤਾਬਕ ਸਿੰਗ ਜੱਜਦਾ, ਪਰ ਥਣ ਹਵਾਨੇ ਦੀ ਯਾਰ ਬਾਕਮਾਲ ਆ, ਬਾਕਮਾਲ ਬਣਤਰ ਆ ਲੇਵੇ ਲੂਵੇ ਦੀ, ਤੇ ਫੁੱਲ ਕੱਦ ਵਜਨ ਵਾਲੀ ਆ।
ਮੱਝ ਹੈਗੀ, ਪੂਰੀ ਰਾਜੀ ਮੱਝ ਹੈਗੀ
ਦੇਖੋ ਸਿੰਗ ਜ਼ਰੂਰ ਖੁੱਲਾ ਪਰ ਜੱਜਦਾ ਮੱਝ ਤੇ, ਤੇ ਵੱਡੀ ਬੁੱਢੀ ਫੁੱਲ ਆ ਯਾਰ। ਲੇਵਾ ਲੂਵਾ ਦੇਖੋ ਕਰਮ ਵਾਲੀ ਦਾ, ਲੇਵਾ ਲੂਵਾ ਬਹੁਤ ਚੰਗਾ ਤਿਆਰ ਕਰਿਆ ਯਾਰ, ਬਹੁਤ ਤਕੜਾ ਭਾਂਡਾ। ਬਾਕੀ ਆਪਾਂ ਗੱਲਬਾਤ ਸਾਰੀ ਬਾਈ ਨਾਲ ਕਰਵਾਵਾਂਗੇ, ਕਿਹੜਾ ਸੂਆ, ਕਿੰਨਾ ਕੁ ਦੁੱਧ ਆ, ਕੀ ਰੇਟ ਆ। ਦੇਖੋ
ਵੇਖੀ ਜੀ
ਬੰਨ ਲੈਣ ਦੇ ਬਾਈ ਨੂੰ ਇੱਕ ਵਾਰੀ, ਗੱਲਬਾਤ ਸਾਰੀ ਬਾਈ ਨਾਲ ਕਰਵਾਵਾਂਗੇ। ਦੇਖੋ ਲੇਵਾ ਲੂਵਾ ਦੇਖੋ ਯਾਰ,
ਬਾਈ। ਜੇ
ਦੇਖੋ ਯਾਰ, ਵੱਡੀ ਬੁੱਢੀ ਬਹੁਤ ਆ ਮੱਝ। ਆਜੋ ਬਾਈ ਨਾਲ ਕਰਵਾਉਣਾ ਤੁਹਾਡੀ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਨਾਂ ਦੱਸੋ ਆਪਣਾ।
ਨਰਦੇਵ ਸਿੰਘ ਜੀ।
ਨਰਦੇਵ ਸਿੰਘ, ਪਿੰਡ ਕਿਹੜਾ ਬਾਈ?
ਦਿਉਣ ਬਾਈ ਜੀ, ਜ਼ਿਲ੍ਹਾ ਬਠਿੰਡਾ।
ਦਿਉਣ, ਜ਼ਿਲ੍ਹਾ ਬਠਿੰਡਾ। ਬਠਿੰਡੇ ਦੇ ਬਿਲਕੁਲ ਨਜ਼ਦੀਕ ਹੀ ਪੈ ਜਾਂਦਾ ਬਾਈ, ਹਨਾ?
ਨਜ਼ਦੀਕ ਮੁਕਤਸਰ ਰੋਡ ਤੇ ਦਿਉਣ ਪਿੰਡ ਆ, ਬਾਬਾ ਫਰੀਦ ਕਾਲਜ ਪਿੰਡ ਆ।
ਬਾਬਾ ਫਰੀਦ ਕਾਲਜ ਦੇ ਬਿਲਕੁਲ ਨਾਲ।
ਅੱਗੇ ਆ ਉਦੋਂ 2-3 ਕਿਲੋਮੀਟਰ।
ਹਾਂ, ਅੱਗੇ ਆ ਥੋੜਾ ਜਿਹਾ, ਨਾਲ ਹੀ ਆ ਬਸ ਆ ਗਿਆ।
ਹਾਂ, ਉਸੇ ਉੱਤੇ ਪਿੰਡ ਹੀ ਹੈ।
ਠੀਕ ਠੀਕ ਆ ਬਾਈ ਜੀ। ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਬਾਈ, ਸੂਆ ਕਿਹੜਾ ਸੂਈ ਆ ਇਸ ਵਾਰ ਜੀ?
ਸੂਆ ਤੀਜਾ ਜੀ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂਜੀ, ਅੱਜ ਤੀਜਾ ਦਿਨ ਹੀ ਸੂਈ ਨੂੰ ਹੈ, 29 ਤਰੀਕ ਦੀ ਸੂਈ ਵੀ ਹੈ।
ਕਿੰਨੇ ਦਿਨਾਂ ਦੀ ਸੂਈ ਆ ਬਾਈ? ਤੀਜਾ ਦਿਨ ਸੂਈ ਨੂੰ ਹੋ ਗਿਆ ਜੀ। ਬੱਚਾ ਮਗਰ ਬਾਈ?
ਕੱਟੀ ਹੈ।
ਬੱਚਾ ਵੀ ਮਗਰ ਲੈ ਕੱਟੀ ਆ ਵੀ, ਇੱਕ ਦੇ ਮੁੱਲ 'ਚ ਦੋ ਨਗ ਮਿਲਣੇ ਆ ਬਾਈ। ਬੱਚਾ ਮਗਰ ਕੱਟੀ ਆ, ਤੀਜਾ ਦਿਨ ਸੂਈ ਨੂੰ ਹੋ ਗਿਆ।
ਹਾਂਜੀ,
3 ਦਿਨਾਂ ਦੀ ਸੂਈ ਥੱਲੇ ਬਾਈ ਹੁਣ ਕਿੰਨਾ ਕੁ ਤਿਆਰ ਆ ਬੋਲਾ ਬੂਲਾ?
ਹੁਣ 14 15 14 15 ਲੀਟਰ ਬੋਲਾ ਤਿਆਰ ਹੈ।
14-15 ਲੀਟਰ, ਮਤਲਬ ਡੱਬੇ ਮਰਵਾ ਦੇਗਾ।
17 ਲੀਟਰ ਸਾਡੇ ਕੋਲ ਦਿੰਦੀ ਰਹੀ ਆ ਪਿਛਲੇ ਸੂਏ। ਕੰਡੇ ਤੇ ਧਰ ਲਈ।
ਆਪਣਾ ਬਾਈ ਵਪਾਰ ਦਾ ਕੰਮ ਘਰ ਦੀ?
ਘਰ ਦਾ ਮੇਰਾ ਦੁੱਧ ਦਾ ਕੰਮ, ਘਰ ਦੀ ਮੱਝ ਦੁੱਧ ਤੇ ਲਾਈ ਵੀ।
ਘਰ ਦੀ ਮੱਝ ਆਪਣੀ, ਦੁੱਧ ਤੇ ਲਾਏ ਹੋਏ ਪਸ਼ੂ। ਠੀਕ ਆ। ਕਿੰਨੇ ਕੁ ਪਸ਼ੂ ਰੱਖਿਆ ਬਾਈ?
ਪਸ਼ੂ ਹੈਗੇ 20 25।
20 ਪਸ਼ੂ, 25 ਘਰੇ ਰੱਖੇ ਹੋਏ ਪਸ਼ੂ ਆਪਣੇ ਕੋਲੇ।
ਹਾਂ, ਘਰੇ ਰੱਖੇ ਤੇ
ਠੀਕ ਆ। ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਬਾਈ?
ਜਮਾਂ ਮਾਣਾ ਪੀੜੀ ਡਾ ਕੇ ਚੋਈ ਜਾਓ ਨਾ, ਠੰਡੀ ਸੀਲ ਚਾਟ ਵਾਲਾ ਕੱਟੀ ਤੇ ਲੋਲਾ ਨਹੀਂ ਡਿੱਗਦੀ, ਕੋਈ ਜੋਲੇ ਕੋਈ ਡਿੱਗਦੀ ਨਹੀਂ।
ਬੁੜੀ ਬੰਦਾ ਜਿਹੜਾ ਮਰਜੀ ਚੋਲੇ। ਠੀਕ ਆ।
ਦੋ ਡੰਗ ਚੋ ਕੇ ਫੇਰ ਪਸ਼ੂ ਲਈ ਜਾਵੇ।
ਤੇ ਰੇਟ ਕੀ ਰੱਖੇਗਾ ਬਾਈ ਜਾਇਜ਼ ਆ ਫਿਰ ਵੇਚਣ ਵਾਲਾ?
ਰੇਟ 1,80,000 ਵੇਚਣ ਵਾਲਾ ਕਰ ਦਾਂਗੇ ਮਾਨ ਹੋ ਜੀ।
ਮਾਨਦਾਨ ਹੋ ਜੂ। ਫੋਨ ਨੰਬਰ ਬੋਲ।
90413 19388।
ਠੀਕ ਆ ਬਾਈ, ਇਹ ਬਾਈ ਦਾ ਫੋਨ ਨੰਬਰ ਆ ਜੀ। ਲੈ ਵੀ ਐਡੇ ਐਡੇ ਲੇਵੇ ਵਾਲੀਆਂ ਦਾ ਬਾਈ 3-3 4-4 ਲੱਖ ਮੰਗੀ ਜਾਂਦੇ ਆ। ਰੇਟ ਬਾਈ ਨੇ ਬਹੁਤ ਜ਼ਿਆਦਾ ਜਾਇਜ਼ ਕਰਿਆ। ਥਣ ਹਵਾਨੇ ਦੀ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਂਦੇ ਆ। ਪੂਰਾ ਖੁੱਲਾ ਡੁੱਲਾ ਹਵਾਨਾ, ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ ਮੱਝ ਨੂੰ। ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਹੁਤ ਖੁੱਲਾ ਡੁੱਲਾ, ਜਿੱਡੀ ਵੱਡੀ ਆਪ ਆ ਓਡਾ ਵੱਡਾ ਹੀ ਹਵਾਨਾ। ਥਣ ਥੁਣ ਬਹੁਤ ਸੋਹਣਾ ਲੱਗਿਆ ਵੀ। ਲੈ ਵੀ ਬਣਾ ਲਿਓ ਸੰਪਰਕ ਬਾਈ ਨਾਲ ਜੇ ਕਿਸੇ ਵੀ ਭਰਾ ਦੇ ਸਮਝ ਚ ਆਉਂਦੀ ਹੋਈ ਤਾਂ। ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ। ਲੈ ਵੀ ਆ ਮੱਝ ਦਿਖਾਉਂਦੇ ਤੁਹਾਨੂੰ ਇੱਕ ਬਹੁਤ ਜ਼ਿਆਦਾ ਡਬਲ ਮੱਝ ਆ ਯਾਰ। ਦੇਖੋ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਨਾੜਾਂ ਨੂੜਾਂ ਦੇਖੋ ਹਵਾਨੇ ਵਾਲੀਆਂ, ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ ਤੇ ਥਣ ਥੁਣ ਦਾ ਸਾਈਜ਼ ਜਿਹੜਾ ਬਹੁਤ ਜ਼ਿਆਦਾ ਘੈਂਟ ਲੱਗਿਆ ਹੋਇਆ ਬਾਈ। ਤੇ ਮਿਲਕ ਵੇਨ ਦੇਖੋ ਯਾਰ, ਬਹੁਤ ਜ਼ਿਆਦਾ ਮੋਟੀ ਜਿਹੜੀ ਨਾੜ ਆ ਦੁੱਧ ਵਾਲੀ ਦੇਖੋ, ਤੇ ਹਵਾਨੇ ਤੇ ਨਾੜਾਂ ਵੀ ਬਹੁਤ ਆ। ਬਹੁਤ ਜ਼ਿਆਦਾ ਸੋਹਣਾ ਹਵਾਨਾ ਤਿਆਰ ਕਰਿਆ ਤੇ ਪੂਰੀ ਖੁੱਲੀ ਡੁੱਲੀ ਮੱਝ ਆ ਯਾਰ। ਦੇਖੋ
ਤੇ ਮੱਝ ਦੀ ਬਾਈ ਹਾਈਟ ਦੇਖੋ ਪੂਰੀ ਤਕੜੀ ਤੇ
ਫੁੱਲ ਕੱਦ, ਫੁੱਲ ਵਜਣ ਤੇ ਬੜਾ ਬੜਾ ਦੇਖੋ ਯਾਰ ਕਰਮ ਵਾਲੀ ਦਾ ਕਿੱਥੇ ਪਿਆ
ਬਾਈ ਦਾ ਨਾਂ ਹੈਗਾ ਗਾ
ਲੇਵਾ ਦੇਖੋ ਯਾਰ, ਬਿਲਕੁਲ ਸਾਫ ਥਲ ਹਵਾਨਾ ਤੇ ਪੂਰੇ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ।
ਤੇ ਘਰ ਦੀਆਂ ਹੀ ਆਪਣੇ ਆਪ
ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਕਿਹੜਾ ਸੂਆ, ਕਿੰਨਾ ਕੁ ਦੁੱਧ ਆ ਤੇ ਕੀ ਰੇਟ ਆ।
ਹੋਏ ਆ ਸੂਈ ਨੂੰ 25 ਕੁ ਦਿਨ ਹੋ ਗਏ। ਤੇ ਮਗਰ ਬੱਚਾ ਕੀ ਹੈਗਾ?
ਦੇਖੋ
ਮਗਰ
ਸਿੰਗ ਕੁੰਡਾ ਖੁੱਲਾ ਜ਼ਰੂਰ ਆ, ਬਾਡੀ ਬਣਤਰ ਦੀ ਪੂਰੀ ਚੰਗੀ ਆ ਯਾਰ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਬਾਈ ਨਾਂ ਦੱਸ ਦੇ ਆਪਣਾ।
ਬੱਗਾ ਸਿੰਘ, ਤਲਵੰਡੀ ਸਾਬੋ।
ਬੱਗੇ ਪਿੰਡ ਕਿਹੜਾ ਬਾਈ? ਤਲਵੰਡੀ ਸਾਬੋ।
ਹਾਂ,
ਠੀਕ ਹੈ, ਜਿਹੜੀ ਮੱਝ ਦਿਖਾਈ ਆਪਾਂ ਸੂਆ ਕਿਹੜਾ ਸੂਈ ਆ ਬਾਈ?
ਤੀਜਾ ਜੀ, ਤੀਜਾ।
ਤੀਜਾ ਸੂਆ ਇਸ ਵਾਰ ਸੂਈ ਆ। ਤੇ ਬਾਈ ਘਰ ਦੀ ਮੱਝ ਆਪਣੀ?
ਹਾਂ,
ਬੱਚਾ ਕੀ ਹੈ ਜੀ ਮਗਰ? ਬੱਚਾ ਮਗਰ ਕੱਟਾ ਜੀ। ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ? 25 ਦਿਨ ਸੂਈ ਨੂੰ ਹੋ ਗਏ ਬਾਈ। ਬੱਚਾ ਮਗਰ ਕੱਟਾ ਤੇ ਘਰ ਦੀ ਮੱਝ ਆ। ਤੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
14 ਲੀਟਰ ਹੈ।
14 ਲੀਟਰ ਦੁੱਧ ਹੁਣ ਤਿਆਰ ਆ। ਦੋ ਡੰਗ ਤਿੰਨ ਡੰਗ ਆਪਾਂ ਡੱਬੇ ਮਰਵਾ ਦਾਂਗੇ।
ਹਾਂ ਜੀ,
ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ ਬਾਈ ਪੂਰੀ?
ਵਧੀਆ ਜੀ,
ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ।
ਕੋਈ ਮਰਜ਼ੀ ਚੋਲੇ ਜੀ।
ਠੀਕ ਆ। ਤੇ ਭਾਅ ਕੀ ਰੱਖਦਾ ਵੇਚਣ ਵਾਲਾ? ਜਾਇਜ਼ ਜਾਂ ਦੱਸੀ, ਮੰਗੀ ਚਾਹੇ ਜਿੰਨੇ ਮਰਜ਼ੀ ਜਾ।
ਮੰਗਦੇ 2 ਲੱਖ ਆ ਬਈ, 85 85 ਦੇ ਦਾਂਗੇ।
1,85,000 ਦੀ ਛੱਡ ਦਿਆਂਗੇ।
ਹਾਂ,
ਮਾਨਤਾਨ ਹੋਰ ਵੀ ਹੋ ਜੂ ਮਾੜਾ ਮੋਟਾ।
ਮੌਕੇ ਤੇ ਮਾੜਾ ਮੋਟਾ ਹੋ ਜੂਗਾ
ਠੀਕ ਹੈ, ਫੋਨ ਨੰਬਰ ਬੋਲੋ ਜੀ ਆਪਣਾ।
97817 32844।
ਠੀਕ ਹੈ ਜੀ, ਇਹ ਬਾਈਆਂ ਦਾ ਫੋਨ ਨੰਬਰ ਹੈ ਜੀ। ਵੱਡੀ ਬੁੱਢੀ ਬਹੁਤ ਮੱਝ ਆ ਤੇ ਘਰ ਦੀ ਮੱਝ ਆ। ਦੇਖੋ ਐ ਖੜੀ ਆ ਸਿੰਗ ਦੀ ਘੋੜੀ ਵਾਂਗੂ ਮੰਡੀ ਦੇ ਵਿੱਚ, ਉਹਦੇ ਮਗਰ ਪਲਿਆ ਹੋਇਆ ਕੱਟਾ ਪੂਰਾ ਤੇ ਪੂਰੀ ਚੰਗੀ ਮੱਝ ਆ ਬਾਈ। ਬਣਾ ਲਿਓ ਸੰਪਰਕ ਜੇ ਕਿਸੇ ਭਰਾ ਨੂੰ ਜ਼ਰੂਰਤ ਹੋਈ। ਘਰ ਦੀ ਮੱਝ ਆ, ਖੁੱਲਾ ਡੁੱਲਾ ਹਵਾਨਾ ਪਹਿਲਾਂ ਵੀ ਦਿਖਾਤੀ ਤੁਹਾਨੂੰ, ਇੱਕ ਵਾਰੀ ਹੋਰ ਨਿਗਾਹ ਮਾਰ ਲਿਓ। ਫੁੱਲ ਵੱਡੀ ਮੱਝ ਆ ਬਾਈ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਸਾਰੀ ਆਪਾਂ ਜਿਹੜੀ ਦੀ ਬਾਈ ਤੋਂ ਹੀ ਲਵਾਂਗੇ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਚੰਗੇ ਬੋਡੀ ਢਾਂਚੇ ਦੀ, ਚੰਗੇ ਬੋਡੀ ਢਾਂਚੇ ਦੀ ਆ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ ਤੇ ਬੋਡੀ ਢਾਂਚਾ ਵੀ ਚੰਗਾ ਕਰਮ ਵਾਲੀ ਦਾ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ ਦੇਖੋ। ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ ਬਾਈ। ਬਾਕੀ ਬਾਈ ਤੋਂ ਹੀ ਲਵਾਂਗੇ ਜਾਣਕਾਰੀ। ਹਵਾਨਾ ਹਵੂਨਾ ਦੇਖੋ ਇੱਥੋਂ ਯਾਰ, ਬਿਲਕੁਲ ਸਾਫ਼ ਥਣ ਹਵਾਨਾ।
ਚੱਡਾ ਵੀ ਵਧੀਆ, ਵਧੀਆ ਸੋਹਣੀ ਮੱਝ ਹੈਗੀ।
ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਥਣ ਹਵਾਨਾ ਜਿਹੜਾ ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਆ ਤੇ ਜਾਣਕਾਰੀ ਸਾਰੀ ਬਾਈ ਤੋਂ ਹੀ ਲਵਾਂਗੇ, ਬਾਈ ਨਾਲ ਕਰਦੇ ਆ ਗੱਲਬਾਤ। ਇੱਕ ਵਾਰੀ ਥਣ ਹਵਾਨੇ ਤੇ ਝਾਤ ਮਾਰ ਲਓ ਦੇਖੋ।
ਸਤਿ ਸ਼੍ਰੀ ਅਕਾਲ ਬਾਈ। ਕੀ ਨਾਮ ਆ ਬਾਈ ਆਪਣਾ? ਬੋਹੜ ਸਿੰਘ। ਕਿਹੜਾ ਪਿੰਡ ਆ ਬਾਈ? ਭਾਈ ਰੂਪਾ। ਤੇ ਅੱਜ ਆਪਾਂ ਇੱਥੇ ਲੈ ਕੇ ਆਏ ਆ ਮੱਝ ਬਾਈ। ਕਿੰਨਵਾਂ ਸੂਆ ਬਾਈ ਮੱਝ ਦਾ? ਦੂਜਾ ਸੂਆ। ਤੇ ਕਿੰਨੇ ਕੁ ਦਿਨ ਹੋਏ ਆ ਬਾਈ ਸੂਈ ਨੂੰ? ਸੂਆ ਮੱਝ ਦਾ। ਤੇ ਬਾਈ ਹੋਰੇ ਕਹਿੰਦੇ ਵੀ ਰਾਤ ਸੂਈ ਹੈਗੀ ਤੇ ਬੱਚਾ ਜੀ।
ਦੂਜਾ ਸੂਆ ਮੱਝ ਆ, ਬਾਈ ਕਹਿੰਦਾ ਵੀ ਰਾਤ ਹੀ ਸੂਈ ਆ ਬਾਈ।
ਮਗਰ ਕੱਟੀ ਹੈ। ਮਾੜਾ ਬਾਈ ਖੜੀ ਕਰ ਦੋ ਕੱਟੀ ਨੂੰ।
ਬੱਚਾ ਮਗਰ ਕੱਟੀ ਆ ਤੇ ਲੈ ਕੱਟੀ ਤੇ ਮਾਰ ਲਓ ਝਾਤ।
ਲਓ ਜੀ,
ਰਾਤ ਹੀ ਸੂਈ ਆ ਬਾਈ, ਬਿਲਕੁਲ ਤਾਜ਼ੀ ਸੂਈ ਹੋਈ ਮੱਝ ਆ।
ਤੇ ਬਾਈ ਹੋਰੇ ਕਹਿੰਦੇ ਵੀ ਰਾਤ ਹੀ ਸੂਈ ਹੈਗੀ। ਬਹੁਤ ਤੰਦਰੁਸਤ ਤੇ ਸੋਹਣੀ ਕੱਟੀ ਹੈ ਤੇ ਮੱਝ ਵੀ ਵਧੀਆ ਹੈਗੀ। ਤੋਰਾ ਵੀ ਆਪਾਂ ਚੈੱਕ ਕਰਾਤਾ ਮੱਝ ਦਾ। ਤੇ ਬਾਈ ਪਹਿਲੇ ਸੂਏ ਮੱਝ ਥੱਲੇ ਦੁੱਧ ਕਿੰਨਾ ਸੀਗਾ? 13 ਲੀਟਰ। ਠੀਕ ਹੈ। ਆਪਣਾ ਬਾਈ ਘਰ ਦੀ ਪਾਲੀ ਹੈ ਕਿ ਆਪਾਂ ਵੀ? ਅੱਛਾ, ਵਪਾਰ ਦਾ ਕੰਮ ਹੀ ਹੈ ਆਪਣਾ। ਬਾਈ ਹੋਰੇ ਕਹਿੰਦੇ ਵੀ ਵਪਾਰ ਦਾ ਕੰਮ ਹੈਗਾ। ਤੇ ਦੂਜੇ ਸੂਏ ਹੁਣ ਮੱਝ ਇਹਨਾਂ ਨੇ ਲਈ ਸੀਗੀ। ਤੇ ਦੁੱਧ ਬਾਈ ਕਿੰਨਾ ਦੱਸਿਆ ਸੀਗਾ?
12-13 ਲੀਟਰ ਪਹਿਲੇ ਸੂਏ ਆ ਬਾਈ।
ਠੀਕ ਹੈ, ਐਤਕੀ ਤਾਂ ਫਿਰ ਵਧੂਗੀ, 15-16 ਲੀਟਰ ਕੱਢੂਗੀ ਦੁੱਧ।
ਇਹ 15-16 ਲੀਟਰ ਦੁੱਧ ਕੱਢ ਦੂ ਬਾਈ ਇਹਦਾ।
ਠੀਕ ਹੈ, ਬਾਈ ਹੋਰੇ ਕਹਿੰਦੇ ਵੀ 15-16 ਲੀਟਰ ਦੁੱਧ ਇਸ ਟਾਈਮ ਕੱਢੂਗੀ ਇਸ ਸੂਏ ਦੇ ਵਿੱਚ। ਤੇ ਮਗਰ ਬਹੁਤ ਸੋਹਣੀ ਕੱਟੀ ਹੈ। ਬਾਈ ਜੇ ਰੇਟ ਦੀ ਗੱਲ ਕਰੀਏ ਤਾਂ ਮੱਝ ਦਾ ਕੀ ਰੇਟ ਹੈ?
180 ਹੈ ਜੀ।
1,80,000 ਰੁਪਈਆ। ਲਓ ਜੀ, 1,80,000 ਰੁਪਈਆ ਮੱਝ ਦਾ ਰੇਟ ਹੈ। ਤੇ ਆਪਾਂ ਚੈੱਕ ਕਰਾ ਤਾ ਥੋੜਾ ਤਾਂ ਥਣ ਚੱਡਾ ਵੀ ਦੇਖ, ਬਹੁਤ ਸੋਹਣੀ ਮੱਝ।
1,80,000 ਰੇਟ ਆ ਬਾਈ। ਥਣ ਹਵਾਨੇ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਿਓ।
ਤੀਜਾ ਦੂਜਾ ਸੂਆ ਤੇ ਮਗਰ ਹੈਗੀ ਆ ਕੱਟੀ।
ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਈ ਤਾਂ ਤੀਜਾ ਸੂਆ, ਮਗਰ ਕੱਟੀ, 1,80,000 ਰੇਟ ਆ।
1,80,000 ਰੁਪਈਆ ਰੇਟ ਹੈ। ਤੇ ਬਾਈ ਜੇ ਕਿਸੇ ਨੇ ਘਰੋਂ ਲੈਣੀ ਹੋਵੇ ਮੱਝ, ਘਰੇ ਵੀ ਆ ਸਕਦੇ ਆ?
ਬਾਈ ਕਹਿੰਦਾ ਵੀ ਘਰੋਂ ਚਵਾ ਕੇ ਵੀ ਦੇ ਦਿਆਂਗੇ ਤੇ ਫੋਨ ਨੰਬਰ ਪੁੱਛਦੇ ਆ ਬਾਈ ਤੋਂ ਆਪਾਂ।
ਘਰੇ ਹੁੰਦੇ ਆ ਆਪਣੇ ਕੋਲ ਸਾਰਾ ਕੁਝ ਹੀ ਜਾਣ ਕੇ ਆਪਾਂ ਕਰ। ਤੇ ਐਡਰੈਸ ਕੀ ਹੈ ਬਾਈ ਆਪਣਾ?
ਪਿੰਡ ਭਾਈ ਰੂਪਾ ਜੀ, ਨਾ ਬੋਹੜ ਸਿੰਘ ਜੀ, ਵਾਰਡ ਸਿੱਧੂ ਵਾਲਾ, ਪਿੰਡ ਭਾਈ ਰੂਪਾ।
ਹਾਂਜੀ ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਬਾਈ ਫਿਰ
9479905853 ਜੀ।
ਇੱਕ ਵਾਰੀ ਹੋਰ ਬੋਲ ਦਿਓ।
9479905853 ਜੀ।
ਲਓ ਵੀ ਦੋਸਤੋ, ਬਾਈ ਹੋਰੇ ਕਹਿੰਦੇ
ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਈ ਤਾਂ ਮਗਰ ਕੱਟੀ ਹੈ, ਤੀਜਾ ਸੂਆ ਤੇ ਮਗਰ ਕੱਟੀ ਹੈ, ਬਣਾ ਲਿਓ ਸੰਪਰਕ ਬਾਈ ਨਾਲ।
ਮੱਝਾਂ ਵੀ ਹੁੰਦੀਆਂ ਤੇ ਗਾਵਾਂ ਵੀ ਹੁੰਦੀਆਂ, ਤਾਂ ਬਾਈ ਹੋਰਾਂ ਨਾਲ
ਇਸ ਤੋਂ ਇਲਾਵਾ ਵੀ ਨਗ ਬਾਈ ਕੋਲ ਘਰ ਹੋਰ ਵੀ ਹੁੰਦੇ, ਜੇ ਕਿਸੇ ਭਰਾ ਨੂੰ ਜ਼ਰੂਰਤ ਹੋਈ ਤਾਂ ਬਣਾ ਲਿਓ ਸੰਪਰਕ ਜੀ।
ਜਿਹੜੀ ਗਾਂ ਜਾਂ ਮੱਝ ਹੈਗੀ ਆ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਜਾਣਕਾਰੀ ਸਾਰੀ ਜਿਹੜੀ ਆਪਾਂ ਬਾਈ ਤੋਂ ਲਵਾਂਗੇ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰੋ, ਦੇਖੋ। ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਜਾਣਕਾਰੀ ਸਾਰੀ ਆਪਾਂ ਜੀ ਬਾਈ ਤੋਂ ਹੀ ਲਵਾਂਗੇ।
ਕੀ ਮੁੱਲ ਬਾਈ?
ਦੋ ਤਿੰਨ ਮੱਝਾਂ ਲੈ ਕੇ ਆਇਆ ਬਾਈ।
ਕਿਹੜਾ ਬੋਲੂ ਬਾਈ
ਲੈ ਵੀ ਮੱਝ ਨੂੰ ਇੱਕ ਵਾਰੀ ਖੜੀ ਨੂੰ ਚੈੱਕ ਕਰ ਲਿਓ, ਜਾਣਕਾਰੀ ਸਾਰੀ ਆਪਾਂ ਇਹਦੀ ਬਾਈ ਤੋਂ ਲਵਾਂਗੇ। ਦੇਖੋ ਲੇਵਾ ਲੂਆ ਦੇਖੋ ਕਰਮਾਂ ਵਾਲੀ ਦਾ।
ਚੱਲ?
ਵਧੀਆ ਜੀ, ਵਧੀਆ ਜੀ।
ਕੀ ਨਾਮ ਹੈ ਵੀਰੇ ਆਪਣਾ? ਮਾੜਾ ਜਿਹਾ ਮੱਝ ਦੇ ਕੋਲ ਹੋ। ਸੁਮਿਤ। ਤੇ ਕਿਹੜਾ ਪਿੰਡ ਹੈ ਬਾਈ?
ਪੀਲੀ ਬੰਗਾ ਜੀ, ਹਨੂਮਾਨਗੜ੍ਹ, ਜ਼ਿਲ੍ਹਾ ਰਾਜਸਥਾਨ।
ਪੀਲੀ ਬੰਗਾ। ਓਕੇ, ਰਾਜਸਥਾਨ ਤੋਂ ਆਏ ਹੋ। ਤੇ ਸਾਰੀਆਂ ਮੰਡੀਆਂ ਜਾਂਦੇ ਹੋਵੋਗੇ ਫਿਰ ਤਾਂ। ਤੇ ਆਪਣਾ ਵਪਾਰ ਦਾ ਕੰਮ ਹੀ ਹੈਗਾ। ਠੀਕ ਹੈ, ਅੱਜ ਕੀ ਲੈ ਕੇ ਆਏ ਹੋ?
ਵਹੀਆਂ ਲੈ ਚਾਰ।
ਚਾਰ ਮੱਝਾਂ ਲੈ ਕੇ ਆਏ ਹੋ। ਦਿਖਾ ਸਕਦੇ ਹੋ ਕਿਹੜੀਆਂ ਕਿਹੜੀਆਂ ਨੇ?
ਲੈ ਵੀ
1, 2, 3।
ਹਾਂ, ਇੱਕ ਇਹ ਵਾਲੀ।
ਇੱਕ ਚਾਰ, ਦੋ ਮੱਝਾਂ ਆਹ ਖੜੀਆਂ, ਚਾਰ ਮੱਝਾਂ ਲੈ ਕੇ ਆਇਆ ਬਾਈ।
ਠੀਕ ਹੈ, ਚਲੋ ਆਪਾਂ ਪਹਿਲਾਂ ਇਸ
ਆਪਣੀ ਬਣਾ।
ਕਰਦੇ ਹਾਂ ਗੱਲਬਾਤ ਇਸ ਮੱਝ ਦੀ।
18 ਕਿਲੋ ਦੀ ਗਰੰਟੀ ਨਾਲ ਦੇਣੀ ਹੈ।
ਇੱਧਰ ਆ ਜਾਓ ਮਾੜਾ ਨੇੜੇ, ਅੱਗੇ ਹੋ ਜਾਓ ਥੋੜਾ ਜਿਹਾ, ਪਿੱਛੇ ਪਿੱਛੇ। ਹਾਂ, ਇੱਥੇ ਮੱਝ ਦੇ ਨਾਲ ਆਪਾਂ ਗੱਲ ਕਰਾਂਗੇ ਨਾ। ਠੀਕ ਹੈ, ਤਾਂ ਜੇ ਆਪਾਂ ਇਸ ਮੱਝ ਦੀ ਗੱਲ ਕਰੀਏ ਤਾਂ ਕਿੰਨਵੇਂ ਸੂਏ ਆ ਇਹ? ਦੂਜੇ ਸੂਏ ਆ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
5-7 ਦਿਨ ਹੀ ਹੋਏ।
5-7 ਦਿਨ ਹੋਏ ਆ। ਠੀਕ ਹੈ, ਤੇ ਦੁੱਧ ਕਿੰਨਾ?
ਬੱਚਾ ਕੀ ਆ ਮਗਰ?
ਦੁੱਧ ਹੁਣ ਜੀ 13-14 ਕਿਲੋ ਠੰਡਾ ਤਿਆਰ।
13-14 ਕਿਲੋ ਹੁਣ ਤਿਆਰ ਹੈ ਇਸ ਟਾਈਮ। ਠੀਕ ਹੈ, ਦੂਜੇ ਸੂਏ ਕਿੰਨਾ ਦਿੱਤਾ ਇਹਨੇ?
ਦੂਜੇ ਹੈ,
ਹੁਣ ਦੂਜੇ ਸੂਏ ਹੀ ਹੈ। ਠੀਕ ਹੈ, ਤੇ ਪਹਿਲੇ ਸੂਏ
ਪਹਿਲਾਂ ਨੇ ਦਿੱਤਾ 14 ਕਿਲੋ, 16-17 ਕਿਲੋ ਪਾ ਦੂਗੀ।
14 ਕਿਲੋ। ਠੀਕ ਹੈ, ਠੀਕ ਹੈ, ਇੱਕ ਮਿੰਟ ਖੜ ਜਾ। ਸੂਏ ਆ ਹੁਣ ਤੇ ਦੁੱਧ ਹੈਗਾ ਤੇ 12-14 ਕਿਲੋ ਹੁਣ ਇਸ ਟਾਈਮ, 13 ਕਿਲੋ ਤਿਆਰ ਆ ਪੂਰਾ।
13 ਕਿਲੋ ਠੰਡਾ ਤਿਆਰ।
ਤੇ ਮਗਰ ਬੱਚਾ ਕੀ ਹੈ?
ਕੱਟੀ ਹੈ ਜੀ।
ਮਾੜਾ ਦਿਖਾਓ ਕੱਟੀ ਕਿੱਥੇ ਹੈ, ਕਰਿਓ ਅੱਗੇ ਮਾੜਾ ਜਿਹਾ।
ਲਓ ਜੀ, ਦੂਜੇ ਸੂਏ ਮੱਝ ਹੈਗੀ ਤੇ ਮਗਰ ਇਹਦੇ ਕੱਟੀ ਹੈ। ਮਾੜਾ ਜਿਹਾ ਘੁਮਾ ਦੇ ਨਾ ਯਾਰ। ਹਾਂ, ਠੀਕ ਹੈ। ਤੇ ਲੇਵਾ ਲੂਵਾ ਆਪਾਂ ਬਾਈ ਚੈੱਕ ਕਰਦੇ ਆ। ਦੇਖੋ ਮੱਝ ਦਾ, ਬਹੁਤ ਸੋਹਣੀ ਮੱਝ ਹੈਗੀ, ਚੰਗੀ ਮੱਝ ਆ ਬਾਈ ਕੋਲੇ। ਤੇ ਬਾਈ ਹੋਰੇ ਕਹਿੰਦੇ ਵੀ ਸਾਡਾ ਵਪਾਰ ਦਾ ਕੰਮ ਹੈਗਾ ਤੇ ਅੱਜ ਆਪਾਂ ਲੈ ਕੇ ਆਏ ਚਾਰ ਮੱਝਾਂ ਇੱਥੇ।
ਮੱਝ ਚੰਗੀ ਆ ਬਾਈ, ਵਪਾਰ ਦਾ ਕੰਮ ਆ ਬਾਈ ਵਰਗੇ ਕਹਿੰਦੇ।
ਤੇ ਇਹ ਮੱਝ ਆ ਜਿਹੜੀ, ਇਹ ਦੂਜੇ ਸੂਏ ਹੈਗੀ ਤੇ 13 ਕਿਲੋ ਦੁੱਧ ਇਸ ਟਾਈਮ ਤਿਆਰ।
ਚਾਰ ਮੱਝਾਂ ਲੈ ਕੇ ਆਏ ਬਾਈ ਵਰਗੇ। ਇਹ ਮੱਝ ਦੂਜੇ ਸੂਏ ਆ, 13 ਕਿਲੋ ਦੁੱਧ ਤਿਆਰ ਆ।
ਤੇ ਬਾਈ, ਇਹਦਾ ਰੇਟ ਕੀ ਹੈ ਮੱਝ ਦਾ?
ਮੁੱਲ ਤਾਂ ਬਾਈ 1 ਲੱਖ, 1.5 ਲੱਖ ਕਰਦੇ ਜੀ।
1.5 ਲੱਖ ਰੁਪਈਆ ਮੁੱਲ ਆਪਾਂ ਮੰਗਦੇ ਹਾਂ, ਡਿਮਾਂਡ ਆਪਣੀ।
ਹਾਂ,
ਠੀਕ ਹੈ, ਮੌਕੇ ਤੇ ਮਾਣ ਤਾਣ ਹੋ ਜਾਊਗਾ ਇੱਧਰ ਉੱਧਰ।
ਹੋ ਜੂ, ਹੋ ਜੂ, ਹੋ ਜੂ, ਫੋਨ 'ਚ ਹੋਰ ਸੰਪਰਕ ਹੋ ਜੂਗਾ। ਹੁਣ ਤੁਸੀਂ ਵੀਡੀਓ ਦੇਖਦੇ ਹਨ ਲੋਕ, ਉਹ ਹਿਸਾਬ ਨਾਲ ਦੱਸ ਨਹੀਂ ਸਕਦੇ।
ਹਾਂਜੀ ਹਾਂ, ਠੀਕ ਹੈ। ਚਲੋ ਹੁਣ ਆਪਾਂ ਨੂੰ ਮਾੜਾ ਦੂਜੀ ਮੱਝ ਬਾਰੇ ਵੀ ਜਾਣਕਾਰੀ ਦਿਓ।
ਆ ਦੂਜੀ ਮੈਂ ਦਿਖਾਈ।
ਇਹ ਤੋਰਨ ਦੀ ਲੋੜ ਨਹੀਂ, ਵੈਸੇ ਦੱਸ ਦਿਓ।
ਹਾਂ,
ਇਹ ਮੱਝ ਦਾ ਡਿਟੇਲ ਦੱਸ ਦਿਓ ਵੀ ਕਿੰਨਵਾਂ ਸੂਆ ਇਹਦਾ?
ਤੀਜੇ ਸੂਈ ਹੈ ਬਾਈ,
ਇਹਦਾ ਤੀਜਾ ਸੂਆ ਹੈ। ਕਿੰਨੇ ਦਿਨ ਹੋਏ ਆ ਸੂਈ ਨੂੰ?
4-5 ਦਿਨਾਂ ਦੀ।
4-5 ਦਿਨਾਂ ਦੀ ਸੂਈ ਹੈ। ਮਗਰ ਕੀ ਇਹਦੇ?
ਕੱਟਾ।
ਮਗਰ ਕੱਟਾ ਹੈ। ਤੇ ਇਹਦੇ ਥੱਲੇ ਦੁੱਧ ਕਿੰਨਾ ਹੈ?
ਹੁਣ ਜੀ 12-13 ਕਿਲੋ ਠੰਡਾ ਤਿਆਰ ਰੱਖੀ ਸਭ।
ਠੀਕ ਹੈ। ਤੇ ਇਹਦਾ ਮੁੱਲ ਕੀ ਹੈਗਾ?
ਮੁੱਲ ਦਾ 1,10,000।
ਇਹਦਾ ਇੱਕ 1,10,000।
ਲੈ ਵੀ 1,10,000 ਮੁੱਲ ਹੈ ਇਹਦਾ।
ਤੇ ਇਹ ਵੀ ਮੱਝ ਆਪਣੇ ਕੋਲੇ ਆ,
ਰਾਜਸਥਾਨ ਦੀਆਂ ਮੱਝਾਂ ਨੇ ਤੇ
ਇਹ ਵੀ ਆਪਣੀ ਹੈ। ਮਾੜਾ ਇਹਦੇ ਬਾਰੇ ਵੀ ਦੱਸੋ, ਦਿਓ ਜਾਣਕਾਰੀ।
ਆਹ ਦੋਨੇ ਮੱਝਾਂ ਵੀ ਇਹਨਾਂ ਦੀਆਂ ਬਾਈਆਂ ਦੀਆਂ।
ਹੈ?
ਭੋਲਾ ਸਿੰਘ ਦੀ ਮੱਝ।
3 ਨੰਬਰ ਵਾਲੀ ਦੂਜੇ ਸੂਏ ਆ।
ਅੱਛਾ
ਆ ਦੂਜੇ ਸੂਣੀ ਹੈ ਜੀ,
ਠੀਕ ਆ।
ਅੱਛਾ, ਇਹ ਦੂਜੇ ਸੂਏ ਹੈ। ਇਹਦੇ ਮਗਰ ਕੀ ਹੈ ਬੱਚਾ?
ਸੂਣ ਵਾਲੀ ਹੈ ਜੀ, ਕੱਢਦੀ ਹੈ 10-12 ਦਿਨ।
ਅੱਛਾ, ਸੂਣ ਵਾਲੀ ਹੈ।
ਗੱਭਣ ਮੱਝ ਆ ਬਾਈ, ਦੂਜਾ ਸੂਆ ਸੂਣਾ ਮੱਝ ਨੇ।
ਇਹ ਆਪਾਂ ਪਹਿਲੇ ਸੂਏ ਵੀ ਆਪਣੇ ਕੋਲੇ ਸੀਗੀ?
ਇਹ ਕਰਦੀ ਹੈ ਜੀ।
ਨਹੀਂ ਨਹੀਂ, ਅੱਛਾ, ਘਰ ਦੀ ਮੱਝ ਹੀ ਆ। ਠੀਕ ਹੈ। ਇਹਦੇ ਥੱਲੇ ਜਦੋਂ ਪਹਿਲਾ ਸੂਆ ਸੀਗਾ ਉਦੋਂ 13 ਕਿਲੋ ਦੁੱਧ ਪੂਰਾ ਕੰਪਲੀਟ ਸੀਗਾ।
13 ਕਿਲੋ ਦੁੱਧ ਸੀਗਾ ਬਾਈ, 10-12 ਦਿਨ ਲਓਗੇ ਜੀ।
ਅਜੇ 10-12 ਦਿਨ ਲਊਗੀ। ਤੇ ਪਹਿਲੇ ਸੂਏ ਬੱਚਾ ਕੀ ਸੀਗਾ?
ਦੂਜਾ ਸੂਆ ਸੂਣਾ ਤੇ 10-12 ਦਿਨ ਦੀ ਕੱਚੀ ਆ ਬਾਈ ਗੱਭਣ ਮੱਝ।
ਮਗਰ ਉਹ ਵੀ ਪਾਲ ਰਹੇ ਹੋਵੋਗੇ ਹੁਣ, ਹਨਾ? ਤੇ ਇਹਦਾ ਮੁੱਲ ਕੀ ਆ ਹੁਣ?
ਮੁੱਲ ਜੀ 1,30,000।
ਪਹਿਲਾਂ ਤਾਂ ਐਡਰੈਸ ਕਨਫਰਮ ਕਰੋ ਆਪਣਾ।
ਐਡਰੈਸ ਜੀ ਪੀਲੀਓਂ ਕਾ ਤਹਿਸੀਲ ਹੈ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ ਚ।
ਹਾਂ, ਰਾਜਸਥਾਨ। ਤੇ ਜੇ ਆਪਾਂ ਨੇ ਕਿਸੇ ਨੇ ਘਰੋਂ ਪਸ਼ੂ ਲੈਣਾ, ਮਿਲ ਜੂਗਾ?
ਦੋ ਟਾਈਮ ਤਸੱਲੀ ਕਰਕੇ ਲਵੇ ਆਪ।
ਠੀਕ ਹੈ, ਪੂਰਾ ਯਾਨੀ ਕਿ ਕੰਡੇ ਤੇ ਡੱਬਾ ਮਾਰ ਕੇ ਆਪਾਂ ਪੂਰੇ ਤਸੱਲੀ ਕਰਾ ਕੇ ਆਪਾਂ
ਜਿੰਨਾ ਕਿ 66544, 70233 66544।
ਇੱਕ ਵਾਰੀ ਹੋਰ ਬੋਲੋ। ਲਓ ਵੀ।